ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਹੋ ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਨਦੀ ਨੈਣਾਂ ਚੋਂ ਹੰਝੂਆਂ ਦੀ ਫਿਰ ਵਗਦੀ ਐ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਓ ਲੋਕੋ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ।
ਧੀ ਪੁੱਤ ਦਾ ਲਾਡ ਜਦੋਂ ਫਿਰ ਮਾਪੇ ਲੈਂਦੇ ਆ, ਗਲਤੀ ਤੋਂ ਵੀ ਬੱਚਿਆਂ ਨੂੰ ਜਿਹੜੇ ਕੁਝ ਨਹੀਂ ਕਹਿੰਦੇ ਆ, ਫਿਰ ਉਹੀ ਧੀਆਂ ਪੁੱਤਰ ਇੱਕ ਦਿਨ ਅੱਗਿਓਂ ਬੋਲਦੇ ਆ। ਹੱਥਾਂ ਨਾਲ ਦਿੱਤੀਆਂ ਗੰਢਾਂ ਤੇ ਮਾਂ ਪਿਓ ਮੂੰਹ ਨਾਲ ਖੋਲ੍ਹਦੇ ਆ।
ਤੂੰ ਹੁੰਦੀ ਜਾਵੇਂ ਜਵਾਨ ਨੀ ਧੀਏ, ਮੈਂ ਰਹਿੰਦੀ ਊ ਪਰੇਸ਼ਾਨ ਨੀ ਧੀਏ। ਹੁਣ ਪੁੱਤ ਪੁੱਤ ਕਰਦੇ ਰਹਿੰਦੇ ਆਂ, ਤੂੰ ਬਣ ਕੇ ਪੁੱਤ ਵਿਖਾ ਦੀਂ। ਨੀ ਤੇਰਾ ਪਿਓ ਬੰਦਿਆਂ ਵਿੱਚ ਬਹਿੰਦਾ ਏ, ਨਾ ਧੀਏ ਪਿੱਠ ਲਵਾ ਦੀਂ। ਨੀ ਤੇਰਾ ਪਿਓ।